ਦਿੱਲੀ ਦੀਆਂ ਵੋਟਾਂ ਵਿੱਚ ਸ਼ਰਮਨਾਕ ਹਾਰ ਤੋਂ ਬਾਅਦ ਹੁਣ ਭਗਵੰਤ ਮਾਨ ਬੀਜੇਪੀ ਦੇ ਸੰਪਰਕ ਵਿੱਚ ਹੈ। ਹੁਣ ਭਗਵੰਤ ਮਾਨ ਬੀਜੇਪੀ ਦੇ ਵਿੱਚ ਜਾਵੇਗਾ ਔਰ ਰਵਨੀਤ ਬਿੱਟੂ ਕੇਂਦਰੀ ਮੰਤਰੀ ਵਿਚੋਲਗੀ ਕਰ ਰਿਹਾ ਹੈ। ਬੀਜੇਪੀ ਤੇ ਭਗਵੰਤ ਮਾਨ ਦੀ ਗੱਲ ਰਵਨੀਤ ਬਿੱਟੂ ਕਰਵਾ ਰਿਹਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਇੱਕ ਬਹੁਤ ਵੱਡਾ ਨੇਤਾ, ਇੱਕ ਬਹੁਤ ਵੱਡਾ ਲੀਡਰ ਕਹਿ ਰਿਹਾ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਕੇਜਰੀਵਾਲ ਹੁਣ ਪੰਜਾਬ ਦਾ ਮੁੱਖ ਮੰਤਰੀ ਬਣੇਗਾ, ਕੇਜਰੀਵਾਲ ਪੰਜਾਬ ਦਾ ਸੀਐਮ ਬਣੇਗਾ ਔਰ ਕੇਜਰੀਵਾਲ ਦਾ ਹੰਕਾਰ ਟੁੱਟ ਚੁੱਕਿਆ ਹੈ। ਇਹ ਵੀ ਗੱਲ ਮੈਂ ਨਹੀਂ ਕਹਿ ਰਿਹਾ, ਇਹ ਵੀ ਗੱਲ ਇੱਕ ਬਹੁਤ ਨਾਮੀ ਨੇਤਾ ਨੇ ਆਖੀ ਹੈ। ਔਰ ਕਾਂਗਰਸ ਦੀ ਕਰਾਰੀ ਹਾਰ ਦਿੱਲੀ 'ਚ ਹੋਣ ਤੋਂ ਬਾਅਦ ਹੁਣ ਰਾਹੁਲ ਗਾਂਧੀ ਤੇ ਹੁਣ ਪ੍ਰਿਯੰਕਾ ਗਾਂਧੀ ਦੀ ਬੋਲੀ ਬਦਲ ਗਈ, ਭਾਸ਼ਾ ਬਦਲ ਗਈ ਹੈ, ਸੱਚੀ ਭਾਸ਼ਾ ਬਦਲ ਗਈ ਹੈ। ਕਿਵੇਂ ਬਦਲੀ ਹੈ, ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਤੀਜੀ ਵੱਡੀ ਗੱਲ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਕੱਲ ਦਾ ਆਮ ਆਦਮੀ ਪਾਰਟੀ ਦਾ ਨਾਂ ਬਦਲ ਦਿੱਤਾ ਤੇ ਬੜਾ ਪੁੱਠਾ ਗੰਦਾ ਨਾਂ ਰੱਖ ਦਿੱਤਾ ਆਮ ਆਦਮੀ ਪਾਰਟੀ ਦਾ ਪੀਐਮ ਮੋਦੀ ਨੇ। ਪੂਰੀ ਗੱਲ ਹੁਣ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਕਾਂਗਰਸ ਦੇ ਵੱਡੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕੱਲ ਬੋਲੀ ਹੈ, ਜਦੋਂ ਕੱਲ ਦਿੱਲੀ ਦੀਆਂ ਵੋਟਾਂ ਦੇ ਨਤੀਜੇ ਆਏ ਔਰ ਬੀਜੇਪੀ ਦੀ ਸਰਕਾਰ ਬਣ ਰਹੀ ਹੈ ਦਿੱਲੀ 'ਚ, ਕੇਜਰੀਵਾਲ ਦੀ ਪਾਰਟੀ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰ ਗਈ ਹੈ। ਖੁਦ ਕੇਜਰੀਵਾਲ ਵੀ ਦਿੱਲੀ ਦੇ ਵਿੱਚ ਹਾਰ ਗਿਆ ਆਪਦੀ ਸੀਟ ਤੋਂ ਔਰ ਇੰਨੀ ਬੇਇੱਜ਼ਤੀਪੂਰਨ ਹਾਰ ਤੋਂ ਬਾਅਦ ਹੁਣ ਪ੍ਰਤਾਪ ਬਾਜਵਾ ਨੇ ਕਿਹਾ, ਉਹ ਕਹਿੰਦਾ ਕਿ ਭਗਵੰਤ ਮਾਨ ਬੀਜੇਪੀ ਦੇ ਸੰਪਰਕ ਵਿੱਚ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇਹ ਦਾਅਵਾ ਕੀਤਾ ਹੈ, ਉਹ ਕਹਿੰਦਾ ਕਿ ਹੁਣ ਇਹ ਬੀਜੇਪੀ 'ਚ ਜਾਵੇਗਾ। ਔਰ ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਜਿਹੜੀ ਐਮਐਲਏ ਦੀ ਟੀਮ ਗੁੱਟ ਭਗਵੰਤ ਮਾਨ ਨਾਲ ਹੈ, ਉਹਨਾਂ ਸਾਰਿਆਂ ਨੂੰ ਵੀ ਬੀਜੇਪੀ ਦੇ ਵਿੱਚ ਲੈ ਕੇ ਜਾਵੇਗਾ। ਔਰ ਨਾਲ ਹੀ ਉਹਨੇ ਇਹ ਵੀ ਕਿਹਾ, ਪ੍ਰਤਾਪ ਬਾਜਵਾ ਕਹਿੰਦਾ ਵਿਚੋਲਗੀ ਕਰ ਰਿਹਾ ਕੇਂਦਰੀ ਮੰਤਰੀ ਰਵਨੀਤ ਬਿੱਟੂ। ਉਹ ਰਵਨੀਤ ਬਿੱਟੂ ਜਿਹੜਾ ਬੇਅੰਤ ਸਿੰਘ ਮੁੱਖ ਮੰਤਰੀ ਦਾ ਪੋਤਾ ਹੈ ਔਰ ਜਿਹੜਾ ਪਹਿਲਾਂ ਕਾਂਗਰਸ 'ਚ ਸੀਗਾ ਤੇ ਹੁਣ ਬੀਜੇਪੀ 'ਚ ਹੈ ਤੇ ਕੇਂਦਰੀ ਮੰਤਰੀ ਆ, ਉਹ ਰਵਨੀਤ ਬਿੱਟੂ ਵਿਚੋਲਗੀ ਕਰ ਰਿਹਾ ਹੈ। ਇਹ ਗੱਲ ਪ੍ਰਤਾਪ ਬਾਜਵਾ ਨੇ ਬੋਲੀ ਹੈ ਭਾਈ। ਹੁਣ ਤੁਸੀਂ ਦੱਸੋ ਇਹ ਗੱਲ ਕਿੰਨੀ ਕੁ ਠੀਕ ਹੋ ਸਕਦੀ ਹੈ? ਜੇ ਆਪਾਂ ਅੰਦਾਜ਼ੇ ਲਾਈਏ ਤਾਂ ਇਹ ਗੱਲ ਤਾਂ ਪਿਛਲੇ ਟਾਈਮ ਚਰਚਾ 'ਚ ਰਹੀ ਹੈ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੇ ਵਿਚਾਲੇ ਖਟਾਸ ਹੈ, ਕੜਤਣ ਹੈ, ਤਨਾ ਤਣੀ ਹੈ, ਰੌਲਾ ਚੱਲਦਾ ਹੈ। ਇਹ ਤਾਂ ਵੱਡੀਆਂ ਖਬਰਾਂ, ਇਹ ਵੱਡੀ ਚਰਚਾ ਰਹੀ ਹੈ। ਜਦੋਂ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਤਾਂ ਇਹ ਵੱਡੀ ਚਰਚਾ ਰਹੀ। ਕਈ ਇਹਦੇ ਵੱਡੇ ਸੰਕੇਤ ਲੱਛਣ ਵੀ ਦਿਖਣ ਨੂੰ ਮਿਲਦੇ ਰਹੇ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੇ ਵਿਚਾਲੇ ਪ੍ਰੋਬਲਮ ਚੱਲ ਰਹੀ ਹੈ। ਹੁਣ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਪਿਛਲੇ ਇੱਕ ਦੋ ਦਿਨਾਂ ਤੋਂ ਜਦੋਂ ਦਿੱਲੀ ਵੋਟਾਂ ਦਾ ਰਿਜ਼ਲਟ ਆਇਆ ਤਾਂ ਭਗਵੰਤ ਮਾਨ ਕਿਸੇ ਦਾ ਫੋਨ ਨਹੀਂ ਚੱਕ ਰਹੇ, ਨਾ ਮੀਡੀਆ ਦਾ ਚੱਕ ਰਹੇ ਨੇ। ਹੁਣ ਤੁਸੀਂ ਦੇਖੋ, ਅੱਗੇ ਭਗਵੰਤ ਮਾਨ ਸਾਹਿਬ ਦਾ ਗੱਲ-ਗੱਲ ਤੇ ਬਿਆਨ ਆ ਜਾਂਦਾ, ਨਿੱਕੀ ਨਿੱਕੀ ਗੱਲ ਤੇ ਉਹ ਟਵੀਟ ਵੀ ਲਿਖ ਦਿੰਦੇ ਨੇ, ਪਰ ਦਿੱਲੀ ਦੇ ਵਿੱਚ ਇੰਨੀ ਵੱਡੀ ਗੱਲ ਵਾਪਰੀ ਹੈ, ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਹੈ ਔਰ ਉਸ ਤੋਂ ਬਾਅਦ ਅਜੇ ਤੱਕ ਤਾਂ ਭਗਵੰਤ ਮਾਨ ਦਾ ਕੋਈ ਬਿਆਨ ਆਇਆ ਨਹੀਂ। ਤਾਂ ਫਿਰ ਕਿਉਂ ਨਹੀਂ ਆਇਆ, ਇਹ ਚਰਚਾ ਵੀ ਚੱਲਣੀ ਹੈ, ਕਿਉਂਕਿ ਮਾਨ ਸਾਹਿਬ ਇਸ ਟਾਈਮ ਆਮ ਆਦਮੀ ਪਾਰਟੀ ਕੋਲ ਇੱਕੋ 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 ਹੀ ਮੁੱਖ ਮੰਤਰੀ ਹੈ ਭਗਵੰਤ ਮਾਨ, ਤੇ ਉਹ ਬੋਲਿਆ ਹੀ ਨਹੀਂਗਾ, ਕੋਈ ਤਾਂ ਬੋਲਦਾ। ਵੈਸੇ ਤੇ ਬੋਲਣ ਜੋਗੇ ਦਿੱਲੀ ਦੇ ਲੋਕਾਂ ਨੇ ਨਹੀਂ ਛੱਡਿਆ। ਦੇਖੋ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਕਿ ਦਿੱਲੀ 'ਚ ਇੰਜ ਹੋਇਆ ਕਿਉਂ ਆ? ਕੀ ਬੀਜੇਪੀ ਬਹੁਤ ਵਧੀਆ ਕੰਮ ਕਰਦੀ ਹੈ? ਕੀ ਬੀਜੇਪੀ ਲੋਕਾਂ ਨੂੰ ਬਹੁਤ ਵਧੀਆ ਜ਼ਿੰਦਗੀ ਦਿੰਦੀ ਹੈ ਤਾਂ ਲੋਕਾਂ ਨੇ ਬੀਜੇਪੀ ਵੱਲ ਮੂੰਹ ਕੀਤਾ? ਨਾ ਨਾ ਨਾ। ਔਰ ਗੱਲ ਕੀ ਹੈ? ਗੱਲ ਇਹ ਯਾਰ, ਲੋਕਾਂ ਨੂੰ ਰਾਹ ਕੋਈ ਨਹੀਂ ਲੱਭਦਾ, ਲੋਕ ਵਿਚਾਰੇ ਅੱਕੀ ਪਲਾਈ ਹੱਥ ਮਾਰਦੇ ਨੇ, ਫਿਰ ਉਹਨਾਂ ਨੂੰ ਐ ਲੱਗਦਾ ਵੀ ਇਹਦੇ ਜਿੱਤਣ ਦੀ ਐਤਕੀ ਥੋੜੀ ਜਿਹੀ ਸੰਭਾਵਨਾ ਲੱਗਦੀ ਹੈ। ਪਿਛਲਿਆਂ ਨੂੰ ਸਬਕ ਸਿਖਾਉਣ ਲਈ ਲੋਕ ਨਵੇਂ ਵੱਲ ਮੂੰਹ ਕਰ ਲੈਂਦੇ ਨੇ। ਇੱਥੇ ਬੜੇ ਸਿਆਸੀ ਪੰਡਤ ਨੇ। ਦੇਖੋ, ਮਾੜੀ ਮੋਟੀ ਰਾਜਨੀਤੀ ਦੀ ਪੜ੍ਹਾਈ ਮੈਂ ਵੀ ਕੀਤੀ ਹੈ, ਰਾਜਨੀਤੀ 'ਚ ਪੀ ਐਚ ਡੀ ਕੀਤੀ ਹੈ, ਇੰਨਾ ਟਾਈਮ ਕਾਲਜ 'ਚ ਰਾਜਨੀਤੀ ਪੜ੍ਹਾਈ ਹੈ, ਪਰ ਮੈਨੂੰ ਇਹ ਗੱਲ ਆ ਜਿਹੜੇ ਕਾਰਨ ਦੱਸ ਰਹੇ ਆ ਕਿ ਇੱਕ ਆਹ ਕਾਰਨ ਹੋ ਸਕਦਾ, ਇੱਕ ਆਹ, ਨਾ ਨਾ ਨਾ, ਇਹ ਕਾਰਨ ਕੁਰਨ ਨਹੀਂ ਗੇ। ਕਾਰਨ ਮੁੱਖ ਹੈ ਲੋਕਾਂ ਦੇ ਮਨੋਂ ਉਤਰੀ ਹੈ ਆਮ ਆਦਮੀ ਪਾਰਟੀ ਔਰ ਲੋਕਾਂ ਦੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਸੀ ਕਰ ਸਕੀ ਤੇ ਲੋਕਾਂ ਕੋਲ ਹੋਰ ਕੋਈ ਹੱਲ ਨਹੀਂ ਸੀ ਬਚਦਾ, ਤੇ ਫਿਰ ਜਿਹੜੀ ਪਾਰਟੀ ਧਰਮ ਦੇ ਨਾਂ ਤੇ ਜਾਂ ਹੋਰ ਚੀਜ਼ਾਂ ਦੇ ਨਾਂ ਤੇ ਖਿੱਚ ਲੈਂਦੀ, ਉਧਰ ਨੂੰ ਲੋਕ ਧੂਏ ਜਾਂਦੇ ਨੇ। ਹੁਣ ਅਗਲੀ ਵੱਡੀ ਖਬਰ ਹੈ, ਜਿਹੜਾ ਇੱਕ ਬਿਆਨ ਆ ਰਿਹਾ, ਕਈ ਇੱਕ ਹਿੰਦੁਸਤਾਨ ਚੈਨਲ ਹੈ, ਉਹਨੇ ਇਹ ਖਬਰ ਨਸ਼ਰ ਕੀਤੀ ਹੈ ਕਿ ਪੰਜਾਬ ਦੇ ਅਗਲੇ ਸੀਐਮ ਕੇਜਰੀਵਾਲ ਬਣ ਸਕਦੇ ਨੇ ਔਰ ਕੇਜਰੀਵਾਲ ਦਾ ਬੁਰੀ ਤਰ੍ਹਾਂ ਹੰਕਾਰ ਟੁੱਟਿਆ ਤੇ ਬਹੁਤ ਵਧੀਆ ਹੋਇਆ। ਇਹ ਗੱਲ ਕਿਹਨੇ ਬੋਲੀ ਹੈ? ਆਮ ਆਦਮੀ ਪਾਰਟੀ ਦੀ ਇੱਕ ਨੇਤਾ ਰਹੀ ਹੈ ਸਵਾਤੀ ਮਾਲੀਵਾਲ। ਉਹ ਨੇਤਾ ਜਿਹੜੀ ਦਿੱਲੀ ਦੇ ਵਿੱਚ ਵਿਮਨ ਕਮਿਸ਼ਨ ਦੀ, ਜਿਹੜੀ ਔਰਤ ਕਮਿਸ਼ਨ ਦੀ ਚੇਅਰਮੈਨ ਰਹੀ ਹੈ, ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੈ, ਉਹਨੇ ਇਹ ਬਿਆਨ ਦਿੱਤਾ ਹੈ। ਉਹ ਸਵਾਤੀ ਮਾਲੀਵਾਲ ਜਿਹਨੇ ਇਹ ਵੀ ਦੋਸ਼ ਪਿੱਛੇ ਜੇ ਲਾਏ ਸੀ ਵੀ ਕੇਜਰੀਵਾਲ ਦੇ ਮੁੱਖ ਸਲਾਹਕਾਰ ਆ ਜਿਹੜਾ, ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਥੱਪੜ ਤੱਕ ਮਾਰੇ, ਮੈਨੂੰ ਗਾਲਾਂ ਤੱਕ ਕੱਢੀਆਂ, ਉਹਨੇ ਪਰਚਾ ਵੀ ਕਰਾਇਆ ਔਰ ਬਾਅਦ ਚੋਂ ਚੀਕਦੀ ਰਹੀ ਵੀ ਕੇਜਰੀਵਾਲ ਵੀ ਉਹਦਾ ਸਾਥ ਦੇ ਰਿਹਾ। ਤਾਂ ਉਹਨੇ ਹੁਣ ਇਹ ਗੱਲ ਆਖੀ ਹੈ, ਉਹ ਕਹਿੰਦੀ ਹੈ ਕਿ ਵਧੀਆ ਹੋਇਆ ਕੇਜਰੀਵਾਲ ਦਾ ਹੰਕਾਰ ਟੁੱਟਿਆ। ਤੇ ਕੱਲੀ ਸਵਾਤੀ ਮਾਲੀਵਾਲ ਨਹੀਂ, ਕੁਮਾਰ ਵਿਸ਼ਵਾਸ ਜਿਹੜਾ ਆਮ ਆਦਮੀ ਪਾਰਟੀ ਦਾ ਵੱਡਾ ਨੇਤਾ ਹੁੰਦਾ ਸੀ ਤੇ ਫਿਰ ਪਾਰਟੀ ਛੱਡ ਗਿਆ ਸੀਗਾ, ਕਵੀ ਹੈ, ਉਹਨੇ ਵੀ ਇਹ ਗੱਲ ਆਖੀ ਹੈ। ਉਹ ਕਹਿੰਦਾ ਭੋਰਾ ਹਮਦਰਦੀ ਨਹੀਂ ਮੈਨੂੰ ਕੇਜਰੀਵਾਲ ਨਾਲ, ਬੁਰੀ ਤਰ੍ਹਾਂ ਹਾਰਿਆ ਕੇਜਰੀਵਾਲ ਔਰ ਉਹਨੇ ਕਿਹਾ, ਕਹਿੰਦਾ ਇਹ ਇੱਕ ਬੰਦੇ ਕਰਕੇ, ਇਹਦੀ ਇਹਦੀ ਆਕੜ, ਇਹਦਾ ਹੰਕਾਰ, ਇਹਦੀਆਂ ਜਿੱਦਾਂ ਕਰਕੇ ਬਹੁਤ ਬੰਦੇ ਪਾਰਟੀ ਛੱਡ ਗਏ। ਕਹਿੰਦਾ ਜਿਹੜੇ ਘਰੋਂ ਆਏ ਸੀ ਕੁਝ ਕਰਨ ਦੇ ਲਈ, ਕਹਿੰਦਾ ਇੱਧਰ ਚਮਚੇ ਚਾਹੀਦੇ ਨੇ ਤੇ ਜਿਹੜੇ ਚਮਚੇ ਨਹੀਂ ਬਣਦੇ ਉਹ ਛੱਡ ਜਾਂਦੇ ਨੇ। ਹੁਣ ਜਿਹੜੀ ਅਗਲੀ ਗੱਲ, ਪੰਜਾਬ ਦਾ ਮੁੱਖ ਮੰਤਰੀ ਕੀ ਕੇਜਰੀਵਾਲ ਬਣੇਗਾ ਹੁਣ? ਇਹਦੇ ਤੇ ਭਾਈ ਚਰਚਾ ਤਾਂ ਚੱਲ ਰਹੀ ਹੈ। ਜਿਹੜੇ ਅਦਾਲਤ ਹੈ, ਸੁਪਰੀਮ ਕੋਰਟ ਹੈ, ਉਹਨੇ ਇਹ ਕੇਜਰੀਵਾਲ ਤੇ ਰੋਕ ਲਾਈ ਸੀ ਵੀ ਦਿੱਲੀ ਦੇ ਸੀਐਮ ਦਫ਼ਤਰ ਦੇ ਵਿੱਚ ਤੂੰ ਨਹੀਂ ਜਾ ਸਕਦਾ, ਪਰ ਉਹ ਸਿਰਫ ਦਿੱਲੀ ਵਾਸਤੇ ਲਾਈ ਸੀ, ਪੰਜਾਬ ਵਾਸਤੇ ਨਹੀਂ ਸੀ ਲਾਈ। ਦੇਖੋ, ਪੰਜਾਬ ਦਾ ਸੀਐਮ ਕੇਜਰੀਵਾਲ ਬਣ ਸਕਦਾ ਕਿਵੇਂ? ਉਹ ਜਿਹੜੇ ਜਿਹੜੇ ਹਿੰਦੁਸਤਾਨ ਅਖਬਾਰ ਨੇ ਇਹ ਲਿਖਿਆ ਨਾ, ਉਹਨੇ ਇਹ ਵੀ ਲਿਖਿਆ, ਉਹ ਕਹਿੰਦਾ ਬਈ ਲੁਧਿਆਣਾ ਤੋਂ ਇੱਕ ਸੀਟ ਦੀਆਂ ਚੋਣਾਂ ਹੋਣੀਆਂ ਨੇ ਤੇ ਉਹ ਜਦੋਂ ਚੋਣਾਂ ਹੋਣਗੀਆਂ, ਹੁਣ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਲੁਧਿਆਣਾ ਤੋਂ ਜਿਹੜਾ ਉਹ ਪਿੱਛੇ ਜਿਹਾ ਉਹਦੇ ਗੋਲੀ ਵੱਜ ਗਈ ਸੀ, ਥੋੜੇ ਦਿਨ ਪਹਿਲਾਂ ਮੌਤ ਹੋ ਗਈ ਸੀ, ਉਹਦੀ ਚੋਣ ਹੋਣੀ ਹੈ। ਤਾਂ ਉਹਨੇ ਦਾਅਵਾ ਕੀਤਾ ਹੈ ਕਿ ਉੱਥੇ ਚੋਣ ਹੋਣੀ ਹੈ ਤੇ ਕੇਜਰੀਵਾਲ ਨੂੰ ਉਹ ਚੋਣ ਲੜਾਈ ਜਾਏਗੀ, ਕੇਜਰੀਵਾਲ ਨੂੰ ਐਮਐਲਏ ਜਿਤਵਾਇਆ ਜਾਏਗਾ ਤੇ ਕੇਜਰੀਵਾਲ ਫਿਰ ਪੰਜਾਬ ਦਾ ਸੀਐਮ ਬਣੇਗਾ। ਹੁਣ ਦੇਖੋ, ਇਹ ਗੱਲ 'ਚ ਕਿੰਨਾ ਕੁ ਸੱਚ ਹੋ ਸਕਦਾ? ਜੇ ਇਹ ਗੱਲ ਹੁੰਦੀ ਹੈ ਤੇ ਗੱਲ ਬਹੁਤ ਵੱਡੀ ਹੋਊਗੀ, ਪਰ ਕੀ ਇਹ ਸੱਚ ਹੋ ਸਕਦੀ ਹੈ? ਦੇਖੋ ਜੀ, ਹੋ ਤੇ ਕੁਝ ਵੀ ਸਕਦਾ, ਪਰ ਜਦੋਂ ਅਸੀਂ ਬਰੀਕੀ ਨਾਲ ਸੋਚ ਗਏ, ਪਹਿਲਾਂ ਤਾਂ ਮੈਂ ਇਹ ਗੱਲ ਕਰ ਲਵਾਂ, ਕੇਜਰੀਵਾਲ ਦੇ ਉੱਪਰ ਅਦਾਲਤ ਨੇ ਜਿਹੜੀ ਰੋਕ ਲਾਈ ਸੀ ਉਹ ਪੰਜਾਬ 'ਚ ਵਾਕਿਆ ਹੀ ਨਹੀਂ ਹੈਗੀ, ਕਿਉਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਉੱਪਰ ਰੋਕ ਇਸ ਕਰਕੇ ਲਾਈ ਸੀ ਸੀਐਮ ਦਫ਼ਤਰ ਜਾਣ ਜਾਂ ਸੀਐਮ ਦੇ ਕੰਮ ਕਰਨ ਤੇ ਵੀ ਕਿਤੇ ਕੇਜਰੀਵਾਲ ਕਿਸੇ ਜਾਂਚ ਨੂੰ, ਪੜਤਾਲ ਨੂੰ ਪ੍ਰਭਾਵਿਤ ਨਾ ਕਰ ਸਕੇ। ਪਰ ਪੰਜਾਬ 'ਚ ਉਹਦੇ ਤੇ ਕੋਈ ਕੇਸ ਨਹੀਂ, ਕੋਈ ਜਾਂਚ ਨਹੀਂ, ਤੇ ਪੰਜਾਬ 'ਚ ਫਿਰ ਉਹ ਸੀਐਮ ਬਣ ਹੀ ਸਕਦਾ ਜੇ ਉਹ ਜਿੱਤ ਜੇ ਐਮਐਲਏ। ਤਾਂ ਜੇਕਰ ਆਮ ਆਦਮੀ ਪਾਰਟੀ ਨੇ ਚਾਹਿਆ ਤਾਂ ਇੰਜ ਹੋ ਸਕਦਾ, ਪਰ ਕੀ ਇੰਜ ਹੋਊਗਾ? ਇਹਦੀ ਸੰਭਾਵਨਾ ਮੈਨੂੰ ਨਹੀਂ ਲੱਗਦੀ। ਕਿਉਂ ਨਹੀਂ ਲੱਗਦੀ? ਕਿਉਂਕਿ ਵੇਖੋ, ਕੇਜਰੀਵਾਲ ਤੇ ਆਮ ਆਦਮੀ ਪਾਰਟੀ ਇੰਨੀ ਕੁ ਤਾਂ ਮੱਤ ਹੈਗੀ ਆ, ਇੰਨੇ ਕੁ ਤਾਂ ਸਿਆਣੇ ਨੇ, ਤੇਜ਼ ਤਰਾਰ ਨੇ, ਉਹਨਾਂ ਨੂੰ ਪਤਾ ਹੈ ਕਿ ਦਿੱਲੀ 'ਚ ਪਹਿਲਾਂ ਹੀ ਮਾਂਜਾ ਵੱਜ ਗਿਆ, ਝਾੜੂ ਫਿਰ ਗਿਆ ਤੇ ਝਾੜੂ ਫਿਰ ਕੇ ਤੀਲਾ ਤੀਲਾ ਵੀ ਹੋ ਗਿਆ। ਤਾਂ ਹੁਣ ਕੀ ਹੋਣਾ? ਜੇ ਪੰਜਾਬ 'ਚ ਕੋਈ ਵੀ ਗਲਤੀ ਕੀਤੀ ਤਾਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ 'ਚ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਪਤਾ ਜਿਹਾ ਲੱਗਿਆ ਖੜਾ ਕਿ ਲੋਕ ਪਿੱਛੇ ਹਟ ਸਕਦੇ ਨੇ, ਲੋਕ ਪਾਸੇ ਜਾ ਸਕਦੇ ਨੇ, ਨਕਾਰ ਸਕਦੇ ਨੇ, ਥੱਲੇ ਸੁੱਟ ਸਕਦੇ ਨੇ, ਅਕਾਲੀ ਦਲ ਵਾਲਾ ਹਾਲ ਵੀ ਹੋ ਸਕਦਾ। ਇਸ ਕਰਕੇ ਆਮ ਆਦਮੀ ਪਾਰਟੀ ਫੂਕ ਫੂਕ ਕੇ ਕਦਮ ਰੱਖੂਗੀ। ਐਡੇ ਕਮਲੇ ਤਾਂ ਹੈ ਨਹੀਂ, ਐ ਤਾਂ ਕਰਨ ਨਹੀਂ ਲੱਗੇ ਅੰਨ੍ਹੇਵਾਹ ਕੇਜਰੀਵਾਲ ਨੂੰ ਬਣਾ ਦਿਓ। ਤੇ ਫਿਰ ਇਹ ਵੀ ਸੋਚਣਾ ਪਊ ਨਾ, ਜਿਹੜੇ ਨੂੰ ਲਾਓਗੇ ਮਾਂ ਦੇ ਪੁੱਤ ਨੂੰ, ਉਹ ਚੁੱਪ ਬੈਠੂਗਾ, ਉਹਨੂੰ ਠੰਡਾ ਕੱਢੂਗਾ? ਭਗਵੰਤ ਮਾਨ ਹੈ ਮੁੱਖ ਮੰਤਰੀ। ਅੱਛਾ, ਜੇ ਹੁਣ ਭਗਵੰਤ ਮਾਨ ਨੂੰ ਲਾਹ ਕੇ ਤੇ ਕੇਜਰੀਵਾਲ ਸੋਚੇ ਵੀ ਮੈਂ ਬਣ ਜੂਗਾ, ਵੇਖੋ, ਜੋ ਮਰਜ਼ੀ ਕਹਿ ਦਿਓ, ਪਰ ਅੰਦਰੋਂ ਤਾਂ ਭਗਵੰਤ ਮਾਨ ਸਾਹਿਬ ਮੱਚਣਗੇ ਤੇ ਫਿਰ ਉਹ ਚੁੱਪ ਵੀ ਨਹੀਂ ਬੈਠਣਗੇ। ਜੇ ਸ਼ਰੇਆਮ ਨਾ, ਅੰਦਰ ਖਾਤੇ ਤਾਂ ਕਈ ਖੇਡਾਂ ਬੰਦਾ ਕਰਦਾ ਹੀ ਹੁੰਦਾ, ਤੇ ਫਿਰ ਆਮ ਆਦਮੀ ਪਾਰਟੀ ਪੰਜਾਬ 'ਚ ਟਿਕ ਪਾਏਗੀ, ਇਹਦੀ ਸੰਭਾਵਨਾ ਹੈ ਨਹੀਂ। ਚਾਹੇ ਅੱਜ ਅਮਨ ਅਰੋੜਾ ਹਰੀ ਪੰਜਾਬ ਦੇ ਪ੍ਰਧਾਨ ਬਣਾਏ ਆਮ ਆਦਮੀ ਪਾਰਟੀ ਦੇ, ਪਰ ਸਾਰੇ ਪੰਜਾਬ ਨੂੰ ਪਤਾ ਪੰਜਾਬੀਆਂ ਨੇ ਪਹਿਲਾਂ ਵੋਟਾਂ ਭਗਵੰਤ ਮਾਨ ਦੇ ਮੂੰਹ ਨੂੰ ਪਾਈਆਂ ਸੀ, ਨਾ ਕੇਜਰੀਵਾਲ ਦੇ ਮੂੰਹ ਨੂੰ, ਨਾ ਅਮਨ ਅਰੋੜਾ ਦੇ ਮੂੰਹ ਨੂੰ ਨਹੀਂ ਪਈਆਂ। ਪੱਕਾ ਪਤਾ, ਜੇਕਰ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਨਾ ਐਲਾਨ ਕਰਦੀ ਤਾਂ ਸ਼ਾਇਦ ਮਾੜੀ ਮੋਟੀ ਸਰਕਾਰ ਬਣ ਜਾਂਦੀ, ਪਰ ਬਾਨਵੇਂ ਸੀਟਾਂ ਨਹੀਂ ਸੀ ਆਉਣੀਆਂ। ਭਗਵੰਤ ਮਾਨ ਦੇ ਮੂੰਹ ਨੂੰ ਲੋਕਾਂ ਨੇ ਇਹ ਵੀ ਨਹੀਂ ਵੇਖਿਆ ਸੀ ਵੀ ਜਿਹੜਾ ਐਮਐਲਏ ਖੜਾ ਹੈ ਉਹ ਕਿਹੋ ਜਿਹਾ ਬੰਦਾ ਹੈ, ਉਹ ਹੈ ਕੌਣ ਆ। ਵੱਡੀ ਗਿਣਤੀ ਲੋਕ ਤੇ ਆਮ ਆਦਮੀ ਪਾਰਟੀ ਦਾ ਖੜਾ ਕੀਤਾ ਐਮਐਲਏ ਉਹਨਾਂ ਨੇ ਬੰਦਾ ਵੀ ਨਹੀਂ ਵੇਖਿਆ ਸੀ, ਨਾਂ ਵੀ ਨਹੀਂ ਸੁਣਿਆ ਸੀ, ਬਸ ਝਾੜੂ ਤੇ ਹੀ ਠਾਹ ਠਾਹ ਮੋਹਰਾਂ ਲਾਈਆਂ ਸੀ। ਕਾਹਤੋਂ? ਕਿਉਂਕਿ ਲੋਕ ਭਗਵੰਤ ਮਾਨ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਸੀ ਤੇ ਭਗਵੰਤ ਮਾਨ ਬਣ ਗਿਆ। ਪਰ ਭਗਵੰਤ ਮਾਨ ਤੇ ਲੋਕਾਂ ਦੇ ਇਤਰਾਜ਼ ਹੁਣ ਬਹੁਤ ਨੇ। ਲੋਕੀ ਕਹਿੰਦੇ ਵਾਅਦਾ ਕੀਤਾ ਸੀ ਕਿਸਾਨਾਂ ਨੂੰ ਪੰਜ ਮਿੰਟ 'ਚ ਸਾਰੀਆਂ ਫਸਲਾਂ ਤੇ ਐਮਐਸਪੀ, ਪਰ ਦਿੱਤੀ ਨਹੀਂ। ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਆਮ ਆਦਮੀ ਨੇ, ਵੀ ਜੇ ਅਸੀਂ ਆ ਗਏ ਸਾਰੇ ਮੁੰਡੇ ਕੁੜੀਆਂ ਨੂੰ ਪੱਕੇ ਰੁਜ਼ਗਾਰ ਨੌਕਰੀਆਂ, ਪਰ ਦਿੱਤੀਆਂ ਨਹੀਂ। ਕੱਚੇ ਮੁਲਾਜ਼ਮ ਪੱਕੇ ਕਰਨ ਦਾ ਵਾਅਦਾ ਸੀ, ਪਰ ਕੀਤੇ ਨਹੀਂ। ਮਜ਼ਦੂਰਾਂ ਨੂੰ ਦਸ ਦਸ ਮਰਲੇ ਦੇ ਪਲਾਟ ਪੰਚਾਇਤੀ ਜ਼ਮੀਨਾਂ ਤੋਂ ਦੇਣ ਦਾ ਵਾਅਦਾ ਸੀ, ਪਰ ਦਿੱਤੇ ਨਹੀਂ। ਔਰਤਾਂ ਨੂੰ ਹਰ ਮਹੀਨੇ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਦੇਣ ਦੀ ਗੱਲ ਆਖੀ ਸੀ, ਪਰ ਤਿੰਨ ਸਾਲ ਬੀਤ ਗਏ, ਕੀਤੀ ਨਹੀਂ। ਕਿਹਾ ਸੀ ਨਸ਼ਾ ਇੱਕ ਮਹੀਨੇ 'ਚ ਖਤਮ ਕਰ ਦਾਂਗੇ, ਪਰ ਗਲੀ ਗਲੀ ਚਿੱਟਾ ਅੱਜ ਵੀ ਵਿਕਦਾ, ਖਤਮ ਹੋਇਆ ਨਹੀਂ। ਭ੍ਰਿਸ਼ਟਾਚਾਰ ਖਤਮ ਕਰਨ ਦੀਆਂ ਗੱਲਾਂ ਹੋਈਆਂ ਸੀ, ਪਰ ਲੋਕੀ ਕਹਿੰਦੇ ਅਜੇ ਵੀ ਉਵੇਂ ਹੀ ਚੱਲਦਾ, ਕੀਮਤ ਵੱਧ ਗਈ ਸਗੋਂ ਰਿਸ਼ਵਤ ਦੀ। ਹੁਣ ਰਿਸ਼ਵਤ ਲੈਣ ਵਾਲਾ ਕਹਿੰਦਾ ਸ਼ਿਕੰਜਾ ਉੱਤੋਂ ਕੱਸਿਆ ਹੋਇਆ, ਜਿੱਥੇ ਅੱਗੇ ਪੰਜ ਸੌ ਲੈਂਦੇ ਸੀ ਹੁਣ ਉਹਦਾ ਪੰਦਰਾਂ ਸੌ ਲੈਂਦੇ ਨੇ। ਲੋਕੀ ਕਹਿੰਦੇ ਰੁਕਿਆ ਨਹੀਂ। ਤਾਂ ਕੱਲਾ ਬਿੱਲ ਮਾਫ ਕਰਨ ਕਰਕੇ ਜੇ ਭਗਵੰਤ ਮਾਨ ਸਾਹਿਬ ਇੰਜ ਸੋਚਣ ਵੀ ਅਸੀਂ ਤਾਂ ਗਰੰਟੀਆਂ ਪੂਰੀਆਂ ਕਰਤੀਆਂ, ਤਾਂ ਨਹੀਂ ਹੋਈਆਂ। ਦਿੱਲੀ ਦੇ ਵਿੱਚ ਵੀ ਮਾਂਜਾ ਵੱਜਾ, ਵੱਜ ਪੰਜਾਬ 'ਚ ਵੀ ਸਕਦਾ ਜੇ ਆਮ ਆਦਮੀ ਪਾਰਟੀ ਟਾਈਮ ਤੇ ਨਾ ਸੋਚ ਸਕੀ। ਗੱਲ ਕਰ ਰਹੇ ਸੀ ਆਪਾਂ ਵੀ ਕੇਜਰੀਵਾਲ ਬਣੂਗਾ, ਵੇਖੋ ਕਰ ਤੇ ਸਕਦੇ ਹੀ ਨੇ, ਪਰ ਇਹ ਆਮ ਆਦਮੀ ਪਾਰਟੀ ਦਾ ਆਤਮਘਾਤੀ ਕਦਮ ਹੋਵੇਗਾ। ਜੇਕਰ ਕੇਜਰੀਵਾਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਬਾਰੇ ਸੋਚਿਆ ਤਾਂ ਇਹ ਆਮ ਆਦਮੀ ਪਾਰਟੀ ਪੰਜਾਬ 'ਚ ਆਤਮ ਹੱਤਿਆ ਕਰ ਰਹੀ ਹੋਏਗੀ, ਸੁਸਾਈਡ ਕਰ ਰਹੀ ਹੋਏਗੀ। ਫਿਰ ਇਹਨੂੰ ਕੋਈ ਨਹੀਂ ਬਚਾ ਸਕਦਾ ਪੰਜਾਬ 'ਚ, ਕਿਉਂਕਿ ਪੰਜਾਬ ਦੇ ਲੋਕ ਬਾਹਰਲੇ ਬੰਦੇ ਨੂੰ ਪਸੰਦ ਨਹੀਂ ਕਰਦੇ। ਪੰਜਾਬ ਦੇ ਵਿੱਚ ਅੱਜ ਤੱਕ ਜਿੰਨੇ ਵੀ ਮੁੱਖ ਮੰਤਰੀ ਹੋਏ ਨੇ, ਸਾਰੇ ਪੱਗ ਵਾਲੇ ਹੋਏ ਨੇ, ਸਰਦਾਰ ਹੋਏ ਨੇ, ਕਿਉਂਕਿ ਪੰਜਾਬ ਦੇ ਲੋਕ ਸਰਦਾਰ ਤੋਂ ਬਿਨਾਂ ਹੋਰ ਕੋਈ ਮੁੱਖ ਮੰਤਰੀ ਵੇਖਣਾ ਨਹੀਂ ਚਾਹੁੰਦੇ। ਪਿਛਲੇ ਦਿਨੀ ਅਮਨ ਅਰੋੜਾ ਨੇ ਕਿਹਾ ਸੀ ਵੀ ਅਠੱਤੀ ਪਰਸੈਂਟ ਹਿੰਦੂ ਨੇ ਪੰਜਾਬ 'ਚ, ਸੌ ਚੋਂ ਅਠੱਤੀ ਵੋਟਾਂ ਹਿੰਦੂਆਂ ਦੀਆਂ ਨੇ, ਇਸ ਕਰਕੇ ਹਿੰਦੂ ਭਾਈਚਾਰੇ ਦਾ ਵਿਅਕਤੀ ਵੀ ਬਣ ਸਕਦਾ ਮੁੱਖ ਮੰਤਰੀ। ਹਾਂਜੀ, ਬਣ ਤਾਂ ਸਕਦਾ, ਪਰ ਅੱਜ ਤੱਕ ਨਹੀਂ ਬਣਿਆ। ਪਿਛਲੇ ਦਿਨੀ ਭਗਵੰਤ ਮਾਨ ਨੇ ਇਹ ਗੱਲ ਕਲੀਅਰ ਕਰਤੀ ਸੀ। ਉਹਨੇ ਕਿਹਾ ਸੀ, ਕਹਿੰਦਾ ਭਾਰਤ ਦੇ ਅਠਾਈ ਸੂਬਿਆਂ 'ਚ ਬਾਕੀ ਸਾਰੀਆਂ ਥਾਵਾਂ ਤੇ ਹਿੰਦੂ ਭਰਾ ਬਣਦੇ ਨੇ, ਬਣੀ ਜਾਣ, ਸਾਰੇ ਦੇਸ਼ 'ਚ ਇੱਕੋ ਸੂਬਾ ਪੰਜਾਬ ਆ ਜਿੱਥੇ ਅਸੀਂ ਪੱਗ ਵਾਲੇ ਬਣ ਸਕਦੇ ਆ, ਸਾਨੂੰ ਮੰਨ ਲੈਣ ਦਿਓ। ਵੇਖੋ, ਭਗਵੰਤ ਮਾਨ ਨੇ ਜਦੋਂ ਮੁੱਖ ਮੰਤਰੀ ਬਣਨਾ ਸੀ ਨਾ, ਪਹਿਲਾਂ ਮਾਨ ਸਾਹਿਬ ਮੋਨੇ ਹੁੰਦੇ ਸੀ ਤੇ ਐਂ ਵਾਲਾਂ ਨੂੰ ਬੋਦਿਆਂ ਨੂੰ ਕੰਘਾ ਵਾਹ ਕੇ ਰੱਖਦੇ ਸੀ, ਪਰ ਜਦੋਂ ਮੁੱਖ ਮੰਤਰੀ ਬਣਨ ਦੀ ਗੱਲ ਆਈ ਤਾਂ ਮਾਨ ਸਾਹਿਬ ਪੱਗ ਬੰਨਣੀ ਸ਼ੁਰੂ ਕਰ ਗਏ ਸੀਗੇ। ਹੁਣ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਆ, ਉਹ ਵੀ ਮੁੱਖ ਮੰਤਰੀ ਆਪਦੇ ਆਪ ਨੂੰ ਮੰਨਦਾ ਵੀ ਆਉਣ ਵਾਲੇ ਟਾਈਮ 'ਚ ਮੈਂ ਬਣ ਜਾਊਂਗਾ। ਤੇ ਰਾਜਾ ਵੜਿੰਗ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵਾਲ ਖੜੇ ਕਰਕੇ ਵਾਹੁੰਦੇ ਹੁੰਦੇ ਸੀ, ਤੇ ਹੁਣ ਰਾਜਾ ਵੜਿੰਗ ਨੇ ਪੱਗ ਬੰਨਣੀ ਸ਼ੁਰੂ ਕੀਤੀ ਹੋਈ ਆ, ਜਦੋਂ ਦਾ ਉਹਨਾਂ ਨੂੰ ਇੰਜ ਲੱਗਣ ਲੱਗਾ ਕਿ ਮੈਂ ਸੀਐਮ ਬਣ ਸਕਦਾ, ਮੈਂ ਮੁੱਖ ਮੰਤਰੀ ਬਣ ਸਕਦਾ। ਫਿਰ ਕੇਜਰੀਵਾਲ ਨੂੰ ਕੌਣ ਝੱਲੂਗਾ? ਮੈਨੂੰ ਲੱਗਦਾ ਜੇ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ, ਲੋਕਾਂ ਨੇ ਬਗਾਵਤ ਕਰ ਦੇਣੀ ਆਮ ਆਦਮੀ ਪਾਰਟੀ ਖਿਲਾਫ ਵੀ ਇਹ ਨਹੀਂ ਸਾਨੂੰ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੀ ਕਹਿਣਾ ਵੀ ਇਹ ਨਹੀਂ ਗੱਲ ਠੀਕ, ਹੁਣ ਤੁਸੀਂ ਬਾਹਰੋਂ ਲਿਆ ਕੇ ਸਾਡੇ ਤੇ ਮੁੱਖ ਮੰਤਰੀ ਥੋਪੋਗੇ, ਦਿੱਲੀ ਤੋਂ ਲਿਆ ਕੇ, ਕੀ ਪੰਜਾਬ 'ਚ ਆਮ ਆਦਮੀ ਪਾਰਟੀ ਕੋਲ ਬੰਦੇ ਹੈ ਨਹੀਂ? ਸੋ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਇੰਜ ਕਰੇਗੀ, ਇੰਨੇ ਕਮਲੇ ਨਹੀਂ ਹੈਗੇ ਉਹ। ਪਰ ਫਿਰ ਵੀ ਜੇ ਆ ਗੱਲਾਂ ਚੱਲ ਰਹੀਆਂ ਨੇ ਤਾਂ ਇਹਨਾਂ ਦੇ ਉੱਪਰ ਮੈਂ ਇਹ ਗੱਲ ਕਰਨੀ ਤੁਹਾਡੇ ਨਾਲ ਜ਼ਰੂਰੀ ਸਮਝੀ ਆ। ਹੁਣ ਅਗਲੀ ਜਿਹੜੀ ਗੱਲ ਹੈ, ਕੱਲ ਕਾਂਗਰਸ ਦੇ ਨਾਲ ਸਭ ਤੋਂ ਭੈੜੀ ਹੋਈ, ਸੱਤਰ ਸੀਟਾਂ ਐਮਐਲਏ ਦੀਆਂ ਦਿੱਲੀ, ਇੱਕ ਵੀ ਕਾਂਗਰਸ ਨੂੰ ਨਹੀਂ ਆਈ। ਕਾਂਗਰਸ ਦਾ ਸੂਪੜਾ ਹੀ ਸਾਫ਼ ਹੋ ਗਿਆ, ਬੇੜਾ ਹੀ ਗਰਕ ਹੋ ਗਿਆ, ਇੱਕ ਇੱਕ ਵੀ ਨਹੀਂ ਜਿੱਤ ਸਕੇ, ਸਾਰੀਆਂ ਤੇ ਹਾਰ। ਤੇ ਕਾਂਗਰਸ ਦੇ ਆਗੂਆਂ ਨੂੰ ਜਦੋਂ ਪੱਤਰਕਾਰਾਂ ਨੇ ਬਾਅਦ ਚ ਪੁੱਛਿਆ, ਰਾਹੁਲ ਗਾਂਧੀ ਵੀ ਇਹਦੇ ਤੇ ਦੱਬਵੀਂ ਜੀ ਜ਼ੁਬਾਨ ਚ ਬੋਲਿਆ, ਤੇ ਰਾਹੁਲ ਗਾਂਧੀ ਦੀ ਭੈਣ ਪ੍ਰਿਯੰਕਾ ਗਾਂਧੀ ਨੂੰ ਜਦੋਂ ਪੱਤਰਕਾਰਾਂ ਨੇ ਬੋਲਿਆ ਵੀ ਕੀ ਕਹੋਗੇ, ਤਾਂ ਕਹਿੰਦੀ ਮੈਂ ਬੀਜੇਪੀ ਕੋ ਵਧਾਈ ਦੇਤੀ ਹੂੰ। ਤੇ ਬਾਕੀ ਸਾਰੀ ਗੱਲ ਪ੍ਰਿਯੰਕਾ ਗਾਂਧੀ ਨੇ ਅੰਗਰੇਜ਼ੀ 'ਚ ਕੀਤੀ ਹੈ, ਅੰਗਰੇਜ਼ੀ 'ਚ, ਅੱਗੇ ਪਿੱਛੋਂ ਹਿੰਦੀ 'ਚ ਗੱਲ ਕਰਦੀ ਹੈ। ਕੱਲ ਸਾਰੀ ਗੱਲ ਅੰਗਰੇਜ਼ੀ 'ਚ ਕਿਉਂ ਕੀਤੀ? ਕਾਰਨ ਯਾਰੋ ਇਹ ਆ, ਕੱਲ ਹੁਣ ਜੇ ਹਿੰਦੀ 'ਚ ਬੋਲਦੀ ਤੇ ਲੋਕਾਂ ਸਾਰਿਆਂ ਨੂੰ ਸਮਝ ਆ ਜਾਣਾ ਸੀ ਵੀ ਕੀ ਬੋਲਿਆ। ਬੇਇੱਜ਼ਤੀ ਥੋੜੀ ਆ, ਇੱਕ ਵੀ ਸੀਟ ਨਹੀਂ। ਨੈਸ਼ਨਲ ਪਾਰਟੀ ਪੈਂਹਠ ਸਾਲ ਲਗਾਤਾਰ ਰਾਜ ਕੀਤਾ ਕਾਂਗਰਸ ਨੇ ਇੰਡੀਆ ਤੇ, ਤੇ ਅੱਜ ਇੱਕ ਵੀ ਸੀਟ ਨਹੀਂ। ਓ ਹੋ ਹੋ, ਇੰਨੀ ਬੁਰੀ ਹਾਲਤ। ਇੱਥੋਂ ਸਾਰੀਆਂ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਬੁਰੀ ਤਰ੍ਹਾਂ ਵੀ ਲੋਕ ਨਕਾਰ ਸਕਦੇ ਹੁੰਦੇ ਨੇ ਔਰ ਕਿਸੇ ਹੱਦ ਤੱਕ ਵੀ ਥੱਲੇ ਡੇਗ ਸਕਦੇ ਨੇ। ਸੋ ਕੱਲ ਵਿਚਾਰੀ ਪ੍ਰਿਯੰਕਾ ਗਾਂਧੀ ਅੰਗਰੇਜ਼ੀ 'ਚ ਦੱਸ ਰਹੀ ਸੀ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ, ਕਿਉਂਕਿ ਉਹਨੂੰ ਪਤਾ ਸੀ ਹਿੰਦੀ 'ਚ ਬੋਲਾਂਗੀ ਸਾਰੇ ਲੋਕਾਂ ਨੂੰ ਸਮਝ ਆਏਗਾ, ਫਿਰ ਲੋਕ ਕਮੈਂਟ ਕਰਨਗੇ, ਮਖੌਲ ਉਡਾਉਣਗੇ। ਅੰਗਰੇਜ਼ੀ 'ਚ ਬੋਲਾਂਗੀ ਪੰਜ ਸੱਤ ਪਰਸੈਂਟ ਨੂੰ ਸਮਝ ਆਉਣਾ ਤੇ ਬਾਕੀਆਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਬੋਲ ਕੀ ਗਈ ਹੈ। ਸੋ ਭਾਸ਼ਾ ਬਦਲਣੀ ਪੈਂਦੀ ਆ, ਐਵੇਂ ਥੋੜਾ ਕਹਿੰਦੇ ਨੇ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਮੋਦੀ ਸਾਹਿਬ ਨੇ ਬਈ ਕੱਲ ਆਮ ਆਦਮੀ ਪਾਰਟੀ ਦਾ ਨਾਂ ਹੀ ਬਦਲ ਦਿੱਤਾ, ਨਾਂ ਬੜਾ ਪੁੱਠਾ ਰੱਖਤਾ।
ਉਹ ਕਹਿੰਦਾ ਆਪਦਾ ਵਾਲੋਂ ਸੇ ਦਿੱਲੀ ਮੁਕਤ ਹੋ ਗਈ ਹੈ। ਆਪਦਾ ਕੀ ਹੁੰਦੀ ਹੈ? ਆਪਦਾ ਆਮ ਆਦਮੀ ਪਾਰਟੀ ਨੂੰ ਆਪ ਪਾਰਟੀ ਕਹਿੰਦੇ ਨੇ, ਪਰ ਆਪਦਾ ਵਾਲੇ ਮੋਦੀ ਨੇ ਕਿਉਂ ਕਿਹਾ? ਕਿਉਂਕਿ ਹਿੰਦੀ 'ਚ ਆਪਦਾ ਕਹਿੰਦੇ ਆ ਮੁਸੀਬਤ ਨੂੰ, ਸੰਕਟ ਨੂੰ। ਤੇ ਮੋਦੀ ਸਾਹਿਬ ਇਹ ਕਹਿ ਰਹੇ ਸੀ ਕਿ ਸੰਕਟ ਤੋਂ, ਆਪਦਾ ਸੇ ਦਿੱਲੀ ਮੁਕਤ ਹੋ ਗਈ ਹੈ। ਤੋ ਭਾਈ, ਇਹ ਸਾਰੀਆਂ ਗੱਲਾਂ ਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਲਿਖ ਸਕਦੇ ਹੋ। ਬਹੁਤ।